ਅਸਤੀਫਾ ਜਾਂ ਟੈਰਿਫ, ਅੱਜ ਰਾਤ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਕਰਨਗੇ ਵੱਡਾ ਐਲਾਨ। ਪੂਰੀ ਦੁਨੀਆ ਦੀਆਂ ਨਿਗਾਹਾਂ ਟਿਕੀਆਂ ਹਨ ਵਾਈਟ ਹਾਊਸ ਵੱਲ। ਟਰੰਪ ਦੀ ਟੈਰਿਫ ਨੀਤੀ ਨੇ ਦੁਨੀਆ ਭਰ ਦੇ ਵਿੱਚ ਹੰਗਾਮਾ ਖੜਾ ਕੀਤਾ ਹੋਇਆ। ਭਾਰਤ ਉੱਤੇ 25% ਦੀ ਟੈਰਿਫ ਅਤੇ ਇਸ ਦੇ ਨਾਲ ਹੀ ਰੂਸ ਤੋਂ ਤੇਲ ਖਰੀਦਣ ਤੇ ਵੀ 25% ਵੱਧ ਜੁਰਮਾਨਾ, ਚੀਨ ਦੇ ਨਾਲ ਵਪਾਰਕ ਰਿਸ਼ਤਿਆਂ ਤੇ ਸਖਤ ਪਾਬੰਦੀਆਂ, ਇਹ ਸਾਰੇ ਫੈਸਲੇ ਗਲੋਬਲ ਮਾਰਕੀਟ ਦੇ ਵਿੱਚ ਉਥਲ-ਪੁਥਲ ਪੈਦਾ ਕਰ ਰਹੇ ਹਨ। ਹਾਲਾਂਕਿ ਇਹ ਟੈਰਿਫ ਅਜੇ ਤੱਕ ਲਾਗੂ ਨਹੀਂ ਕੀਤਾ ਗਿਆ। SCO summit ਦੇ ਦੌਰਾਨ ਜਿੱਥੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਰੂਸ ਦੇ ਵਲਾਦੀਮੀਰ ਪੁਤਿਨ, ਚੀਨ ਦੇ ਸ਼ੀ ਜਿਨਪਿੰਗ ਇਕੱਠੇ ਮੰਚ ਤੇ ਆਏ, ਉੱਥੇ ਹੀ ਪੂਰੀ ਦੁਨੀਆ ਦੀਆਂ ਨਿਗਾਹਾਂ ਇਸ ਗੱਠਜੋੜ ਵੱਲ ਕੇਂਦਰਿਤ ਹਨ। ਅੱਜ ਰਾਤ 11:30 ਵਜੇ ਭਾਰਤੀ ਸਮੇਂ ਅਨੁਸਾਰ ਟਰੰਪ ਕਰਨਗੇ ਵੱਡਾ ਐਲਾਨ। ਕੀ ਹੋਏਗਾ ਟੈਰਿਫ ਦਾ ਨਵਾਂ ਫੈਸਲਾ? ਕੀ ਲਿਆਉਣਗੇ ਕੋਈ ਨਵੀਂ ਨੀਤੀ ਜਾਂ ਫਿਰ ਸਭ ਤੋਂ ਵੱਡਾ ਧਮਾਕਾ, ਕੀ ਦੇਣਗੇ ਰਾਸ਼ਟਰਪਤੀ ਆਪਣਾ ਅਸਤੀਫਾ? ਤੁਹਾਨੂੰ ਦੱਸ ਦਈਏ ਕਿ ਅਮਰੀਕਾ ਦੀ ਇੱਕ ਅਦਾਲਤ ਨੇ ਹਾਲ ਹੀ ਦੇ ਵਿੱਚ ਟਰੰਪ ਦੇ ਟੈਰਿਫ ਨੂੰ ਗੈਰ ਕਾਨੂੰਨੀ ਕਰਾਰ ਦਿੱਤਾ ਸੀ, ਜਿਸ ਦੇ ਬਾਅਦ ਟਰੰਪ ਨੇ ਸੁਪਰੀਮ ਕੋਰਟ ਜਾਣ ਦੀ ਗੱਲ ਕਹੀ। ਰਿਪੋਰਟਸ ਦੇ ਅਨੁਸਾਰ ਟਰੰਪ ਪ੍ਰਸ਼ਾਸਨ ਕੋਲ ਪਹਿਲਾਂ ਤੋਂ ਹੀ ਪਲਾਨ ਵੀ ਤਿਆਰ ਹੈ। ਇਸ ਦੇ ਨਾਲ ਹੀ ਟਰੰਪ ਦੀ ਸਿਹਤ ਨੂੰ ਲੈ ਕੇ ਵੀ ਅਫਵਾਹਾਂ ਗਰਮ ਹਨ। ਪਿਛਲੇ ਕੁਝ ਦਿਨਾਂ ਤੋਂ ਉਹ ਕਿਸੇ ਵੀ ਜਨਤਕ ਪ੍ਰੋਗਰਾਮ ਦੇ ਵਿੱਚ ਨਹੀਂ ਦਿਖੇ। ਸੋਸ਼ਲ ਮੀਡੀਆ ਦੇ ਉੱਤੇ #WhereIsTrump trend ਕਰ ਰਿਹਾ ਹੈ। ਲੋਕਾਂ ਦੇ ਮਨ ਦੇ ਵਿੱਚ ਵੱਡਾ ਸਵਾਲ ਹੈ ਕਿ ਟਰੰਪ ਸੱਚਮੁੱਚ ਰਾਸ਼ਟਰਪਤੀ ਦੀ ਕੁਰਸੀ ਛੱਡਣ ਵਾਲੇ ਹਨ ਜਾਂ ਅੱਜ ਰਾਤ ਸਾਰੀ ਦੁਨੀਆ ਦੀਆਂ ਨਿਗਾਹਾਂ ਵਾਈਟ ਹਾਊਸ ਤੇ ਹਨ। ਅਸਤੀਫਾ ਜਾਂ ਟੈਰਿਫ, ਟਰੰਪ ਕਰਨਗੇ ਇੱਕ ਵੱਡਾ ਐਲਾਨ। ਵੇਖਣਾ ਇਹ ਹੋਏਗਾ ਕਿ ਲਿਖੀ ਜਾਣ ਵਾਲੀ ਹੈ ਅਮਰੀਕਾ ਦੀ ਰਾਜਨੀਤੀ ਇਤਿਹਾਸ ਦੇ ਵਿੱਚ ਇੱਕ ਨਵੀਂ ਕਹਾਣੀ। ਇਸ ਦੇ ਨਾਲ ਹੀ ਟਰੰਪ ਦੀ ਸਿਹਤ ਨੂੰ ਲੈ ਕੇ ਵੀ ਕਾਫੀ ਅਫਵਾਹਾਂ ਗਰਮ ਹਨ। ਪਿਛਲੇ ਕੁਝ ਦਿਨਾਂ ਤੋਂ ਉਹ ਕਿਸੇ ਵੀ ਜਨਤਕ ਪ੍ਰੋਗਰਾਮ ਦੇ ਵਿੱਚ ਨਹੀਂ ਦਿਖ ਰਹੇ। ਸੋਸ਼ਲ ਮੀਡੀਆ ਦੇ ਉੱਤੇ #WhereIsTrump trend ਕਰ ਰਿਹਾ ਹੈ। ਲੋਕਾਂ ਦੇ ਮਨ ਵਿੱਚ ਵੱਡਾ ਸਵਾਲ, ਕੀ ਟਰੰਪ ਸੱਚਮੁੱਚ ਰਾਸ਼ਟਰਪਤੀ ਦੀ ਕੁਰਸੀ ਛੱਡਣ ਵਾਲੇ ਹਨ? ਅੱਜ ਰਾਤ ਸਾਰੀ ਦੁਨੀਆ ਦੀਆਂ ਨਿਗਾਹਾਂ ਵਾਈਟ ਹਾਊਸ ਤੇ ਹਨ। ਅਸਤੀਫਾ ਜਾਂ ਟੈਰਿਫ, ਟਰੰਪ ਕਰਨਗੇ ਵੱਡਾ ਐਲਾਨ। ਵੇਖਣਾ ਇਹ ਹੈ ਕਿ ਲਿਖੀ ਜਾਣ ਵਾਲੀ ਹੈ ਅਮਰੀਕਾ ਦੀ ਰਾਜਨੀਤਿਕ ਇਤਿਹਾਸ ਦੀ ਇੱਕ ਨਵੀਂ ਕਹਾਣੀ।